ਇਸ ਕਾਰਨ ਜਿਹੜਾ ਸਿੱਖ ਹੈ ਨਾ, ਇਹ ਤੇ ਵੈਸੇ ਸਾਡੀ ਸਾਰੀ ਕੌਮ ਨੂੰ ਚਾਹੀਦਾ ਵੀ ਗੁਰਬਾਣੀ ਦੀ, ਅੱਜ ਮੁਸ਼ਕਲ ਹੈ ਵੀ ਬਹੁਤ ਘੱਟ ਪਰ ਜੀ ਨੇ, ਸਰੀਰ ਨੇ ਜਿਹੜੇ ਗੁਰਬਾਣੀ ਦੀ ਸੰਥਿਆ ਕਰਦੇ ਆ। ਪਰ ਤੁਸੀਂ ਇਤਿਹਾਸ ਵਿੱਚੋਂ ਪੜ੍ਹੋ ਤੇ ਗੁਰਸਿੱਖਾਂ ਵਿੱਚ ਇਹ ਰਿਹਾ, ਇਹ ਨਹੀਂ ਵੀ ਸੰਥਿਆ ਤਾਂ ਕਰਨੀ ਹੈ ਕਿਸੇ ਗ੍ਰੰਥੀ ਸਿੰਘ ਬਣਨਾ। ਆ ਸਾਡੇ ਵਿੱਚ ਇਵੇਂ ਵੀ ਸਾਨੂੰ ਜਾਪਦਾ ਵੀ ਪਾਠ ਦਾ ਉਹ ਸਿੱਖੇਗਾ ਵੀ ਜਿਹਨੇ ਗ੍ਰੰਥੀ ਸਿੰਘ ਬਣਨਾ, ਜਿਹਨੇ ਸੇਵਾ ਨਿਭਾਉਣੀ ਹੈ। ਨਹੀਂ, ਐਸੀ ਗੱਲ ਨਹੀਂ। ਗੁਰਬਾਣੀ ਦਾ ਪਾਠ ਤੇ ਹਰ ਸਿੱਖ ਨੂੰ, ਹਰ ਸਿੱਖ ਪਰਿਵਾਰ ਦੇ ਬੱਚਿਆਂ ਨੂੰ ਆਉਣਾ ਚਾਹੀਦਾ। ਤੋ ਗੁਰਬਾਣੀ ਦੀ ਸੰਥਿਆ ਬੜੀ ਲਾਜ਼ਮੀ ਹੈ। ਇਹੀ ਤੇ ਕਲਗੀਧਰ ਪਾਤਸ਼ਾਹ ਨੇ ਕਿੱਡੀ ਵੱਡੀ ਰਹਿਮਤ ਵਰਤਾਈ। ਤੁਸੀਂ ਇਤਿਹਾਸ ਵਿੱਚ ਪੜ੍ਹਦੇ ਸੁਣਦੇ ਹੋ ਵੀ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਸਾਬੋ ਕੀ ਤਲਵੰਡੀ ਭਾਈ ਮਨੀ ਸਿੰਘ ਜੀ ਨੂੰ ਲਖਾਰੀ ਲਾ ਕੇ ਔਰ ਮਹਾਰਾਜ ਨੇ ਦੁਬਾਰਾ ਸਰੂਪ ਲਿਖਵਾਏ ਸਨ। ਇੱਕ ਸਰੂਪ ਤੇ ਪਹਿਲਾਂ ਭਾਈ ਗੁਰਦਾਸ ਸਾਹਿਬ ਨੂੰ ਲਖਾਰੀ ਲਾਇਆ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਰਾਮਸਰ ਸਰੋਵਰ ਦੇ ਕੰਢੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲਿਖਵਾਏ ਸਨ। ਇੱਕ ਵਾਰੀ ਫਿਰ 1705 ਈਸਵੀ ਦੇ ਅੰਦਰ ਦਸਮ ਪਾਤਸ਼ਾਹ ਨੇ ਭਾਈ ਮਨੀ ਸਿੰਘ ਨੂੰ ਲਖਾਰੀ ਲਾ ਕੇ ਜਦੋਂ ਪਾਵਨ ਸਰੂਪ ਲਿਖਵਾਏ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਇੱਥੇ ਫਿਰ ਇੱਕ ਬੜੀ ਵੱਡੀ ਰਹਿਮਤ ਹੋਰ ਵਰਤਾਈ। ਸਿੱਖਾਂ ਨੇ ਕਈ ਵਾਰੀ ਕਹਿਣਾ, ਮਹਾਰਾਜ ਸਾਨੂੰ ਬਾਣੀ ਦੇ ਅਰਥ ਸਮਝਾਓ, ਪੜ੍ਹਾਓ, ਤੇ ਹਜ਼ੂਰ ਨੇ ਕਹਿ ਦੇਣਾ ਵੀ ਹਜੇ ਜੰਗਾਂ ਯੁੱਧਾਂ ਦਾ ਵਕਤ ਹੈ, ਜਦੋਂ ਉਸ ਮਾਲਕ ਨੇ ਕਿਰਪਾ ਕੀਤੀ, ਵਕਤ ਮਿਲਿਆ, ਆਪਾਂ ਵਿਚਾਰਾਂਗੇ। ਤਾਂ ਫਿਰ ਇਹ ਕਿਰਪਾ ਕਿੱਥੇ ਵਰਤਾਈ? ਦਮਦਮਾ ਸਾਹਿਬ। ਇਤਿਹਾਸ ਵਿੱਚ ਆਉਂਦਾ ਵੀ 40 ਸਿੱਖ, ਭਾਵੇਂ ਹੋਰ ਵੀ ਸੰਗਤਾਂ ਹੋਣਗੀਆਂ, ਪਰ 40 ਉੱਘੇ ਸਿੱਖ ਸਨ ਮਰਜੀਵੜੇ, ਜਿਨ੍ਹਾਂ ਨੂੰ ਮਹਾਰਾਜ ਨੇ ਅਰਥਾਂ ਸਮੇਤ ਗੁਰਬਾਣੀ ਸਮਝਾਈ। ਉਹਨਾਂ ਵਿੱਚੋਂ ਫਿਰ ਇਹ ਦੋ ਬੜੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਇੱਕ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ, ਦੂਸਰੇ ਜਿਹੜੇ ਸ਼ਹੀਦ ਭਾਈ ਮਨੀ ਸਿੰਘ ਜੀ ਨੇ। ਮਹਾਰਾਜ ਨੇ ਦੋ ਸੰਸਥਾਵਾਂ ਕਹਿ ਲਓ ਸੇਵਾਵਾਂ ਬਖਸ਼ ਦਿੱਤੀਆਂ। ਇੱਕ ਤੇ ਬਾਬਾ ਦੀਪ ਸਿੰਘ ਜੀ ਦੀ ਸੇਵਾ ਲਾਈ ਕਿ ਇਹ ਗੁਰਬਾਣੀ ਦੇ ਅਰਥ ਤੇ ਗੁਰਬਾਣੀ ਪੜ੍ਹਾਉਣੀ, ਸੰਥਿਆ, ਇਹਦੇ ਅਰਥ ਤੁਸੀਂ ਅੱਗੇ ਸਾਰੀ ਕੌਮ ਅੰਦਰ ਇਹਨੂੰ ਵੰਡਣਾ ਹੈ, ਮਨੁੱਖਤਾ ਵਿੱਚ ਵੰਡਣਾ ਹੈ। ਤੋ ਇੱਕ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਉਹਨਾਂ ਦੀ ਸੇਵਾ ਲਾਈ ਵੀ ਤੁਸੀਂ ਵੀ ਇਹ ਕੰਮ ਕਰਨਾ ਹੈ, ਗੁਰਬਾਣੀ ਦੀ ਸੰਥਿਆ, ਗੁਰਬਾਣੀ ਦੇ ਅਰਥਾਂ ਨੂੰ ਸੰਗਤਾਂ ਤੱਕ ਪਹੁੰਚਾਉਣਾ ਹੈ। ਫਿਰ ਆਪ ਜੀ ਨੂੰ ਪਤਾ ਹੈ ਵੀ ਦੋ ਉਹ ਮਹਾਨ ਸੰਸਥਾਵਾਂ ਆਰੰਭ ਹੋਈਆਂ। ਇੱਕ ਬਾਬਾ ਦੀਪ ਸਿੰਘ ਜੀ ਦੇ ਆਰੰਭਤਾ ਕੀਤੀ, ਜਿਹਨੂੰ ਆਪਾਂ ਦਮਦਮੀ ਟਕਸਾਲ ਕਹਿੰਦੇ ਆ। ਤੇ ਇੱਕ ਭਾਈ ਮਨੀ ਸਿੰਘ ਜੀ ਨੇ, ਜਿਹਨੂੰ ਅੱਜ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗਿਆਨੀਆਂ ਵਾਲੀ ਟਕਸਾਲ ਕਹਿੰਦੇ ਆ, ਜਾਂ ਸੱਤੋ ਵਾਲੀ ਗਲੀ ਵਾਲੀ ਟਕਸਾਲ, ਗਿਆਨੀਆਂ ਵਾਲੀ ਟਕਸਾਲ, ਉਹ ਬਾਬਾ ਭਾਈ ਮਨੀ ਸਿੰਘ ਜੀ ਨੇ ਆਰੰਭ ਕੀਤੀ। ਕਾਹਦੇ ਲਈ? ਕਿ ਆਉਣ ਵਾਲੀ ਸਾਡੀ ਕੌਮ ਦੇ ਅੰਦਰ ਗੁਰਬਾਣੀ ਦੇ ਸੰਥਿਆ, ਗੁਰਬਾਣੀ ਦੇ ਅਰਥ ਤੇ ਇਹ ਪ੍ਰਵਾਹ ਚੱਲਦਾ ਰਹੇ। ਤੋ ਖੈਰ, ਆਪਾਂ ਜਿਹੜੀ ਵਿਚਾਰ ਕਰ ਰਹੇ ਸਾਂ ਕਿ ਗੁਰਬਾਣੀ ਦੀ ਜਿਹੜੀ ਪਾਠ ਦੀ ਜਿਹੜੀ ਸ਼ੁੱਧ ਸੰਥਿਆ ਹੈ, ਉਹ ਜੀਵਨ ਵਿੱਚ ਇੱਕ ਵਾਰੀ ਸਿੱਖ ਨੂੰ ਕਰਨੀ ਚਾਹੀਦੀ ਹੈ। ਅੱਜ ਤੇ ਕਈ ਬਹਾਨਾ ਵੀ ਲਾਉਣਗੇ ਗੁਰਬਾਣੀ ਦਾ ਪਾਠ ਕਰਨ ਵੇਲੇ, ਸਾਨੂੰ ਪਾਠ ਆਉਂਦਾ ਨਹੀਂ। ਇਹ ਬੜਾ ਵੱਡਾ ਬਹਾਨਾ ਹੈ। ਪਰ ਮੈਂ ਕਈ ਵਾਰੀ ਬੇਨਤੀ ਆਖਦਾ ਕਿ ਜਿਸ ਵੇਲੇ ਮਾਤਾ ਦੀ ਕੁੱਖ ਤੋਂ ਜਨਮ ਲਿਆ, ਜਨਮ ਵੇਲੇ ਕੁਝ ਵੀ ਨਹੀਂ ਆਉਂਦਾ ਸੀ, ਬਾਹਰ ਆ ਕੇ ਅਸੀਂ ਸਭ ਕੁਝ ਸਿੱਖਿਆ, ਦੁਨਿਆਵੀ ਕਾਰ ਵਿਹਾਰ, ਦੁਨਿਆਵੀ ਤੌਰ ਤੇ ਕਿਰਤ ਕਾਰਾਂ ਕਰਨੀਆਂ, ਘਰ ਪਰਿਵਾਰ ਸੰਭਾਲਣੇ, ਅੱਜ ਦੇ ਇਲੈਕਟ੍ਰੋਨਿਕ ਸਾਧਨ ਚਲਾਉਣੇ, ਵਰਤਣੇ, ਸਭ ਕੁਝ ਸਿੱਖਿਆ। ਤੇ ਗੁਰਬਾਣੀ ਦੀ ਸੰਥਿਆ ਵੇਲੇ ਜਾਂ ਪਾਠ ਵੇਲੇ ਸਾਨੂੰ ਬਹਾਨਾ ਨਹੀਂ ਬਣਾਉਣਾ ਚਾਹੀਦਾ। ਬੇਅੰਤ ਪੁਰਖ ਐਸੇ ਮੈਂ ਵੇਖੇ ਨੇ ਵੀ ਅਖਬਾਰ ਪੜ੍ਹਨਗੇ, ਘੰਟਿਆਂ ਬੱਧੀ ਸਮਾਂ ਗੁਜ਼ਾਰ ਦਿੰਦੇ ਆ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਵੀ ਇੱਕ ਪੁਰਖ ਐਸਾ ਹੈ ਵੀ ਜੇ ਅਖਬਾਰ ਪੜ੍ਹਦਾ ਤੇ ਉਹਦੇ ਤੇ ਲੇਖ ਆਉਂਦੇ ਨਾ, ਲੇਖ ਐਤਵਾਰ ਵਾਲੇ ਦਿਨ, ਫਿਰ ਉਹਦਾ ਥੱਲੇ ਮੋਬਾਈਲ ਨੰਬਰ ਲਿਖਿਆ ਹੁੰਦਾ। ਲੇਖ ਪੜ੍ਹਨ ਤੋਂ ਬਾਅਦ ਤੇ ਫਿਰ ਉਹਨੂੰ ਫੋਨ ਲਾ ਕੇ ਕਹੇਗਾ ਵੀ ਇਹ ਚੰਗਾ ਲੇਖ ਲਿਖਿਆ ਹੈ, ਇਹਦੇ ਵਿੱਚ ਆਹ ਊਣਤਾਈ ਹੈ, ਆਹ ਗੱਲ ਠੀਕ ਹੈ। ਇਹਦਾ ਮਤਲਬ ਵੀ ਸਾਰਾ ਦਿਨ ਅਸੀਂ ਘੰਟਿਆਂ ਬੱਧੀ ਅਖਬਾਰ ਪੜ੍ਹ ਸਕਦੇ ਹਾਂ, ਪਰ ਜਦੋਂ ਅਸੀਂ ਗੁਰਬਾਣੀ ਪੜ੍ਹਨੀ ਹੋਵੇ, ਸਹਿਜ ਪਾਠ ਕਰਨਾ ਹੋਵੇ, ਉਸ ਵੇਲੇ ਨਿਤਨੇਮ ਕਰਨਾ ਹੋਵੇ ਤੇ ਸਾਡੇ ਕੋਲ ਬਹੁਤੀ ਵਾਰੀ ਬਹਾਨਾ ਹੈ, ਗੁਰਬਾਣੀ ਸਾਨੂੰ ਪੜ੍ਹਨੀ ਨਹੀਂ ਆਉਂਦੀ। ਨਹੀਂ ਭਾਈ, ਇਹ ਸਿੱਖ ਦਾ ਕਰਮ ਨਹੀਂ।